ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਾਂ ਚੱਲ ਕੇ ਆਉਣੇ ਹਾਂ ਮਾਸੀ ਜੀ ਹੁਣਾਂ ਕੋਲੇ, ਨਾਲੇ ਤੁਹਾਨੂੰ ਲੈ ਚੱਲਦੇ ਹਾਂ। ਚਲੋ ਚੱਲੀਏ ਆਪਾਂ। ਲਓ ਜੀ, ਗੱਡੀ ਆਪਾਂ ਨੇ ਬਾਹਰੇ ਕੱਢ ਲਈ। ਚਲੋ ਜੀ, ਆਪਾਂ ਗੇਟ ਲਾ ਦਈਏ। ਲਓ ਜੀ, ਆਪਾਂ ਚੱਲ ਪਏ, ਆਪਾਂ ਚੜ੍ਹ ਗਏ ਰੋਡ ਤੇ। ਚਲੋ ਚੱਲਦੇ ਹਾਂ ਆਪਾਂ। ਲਓ ਜੀ, ਆਪਾਂ ਸ਼ਹਿਰ 'ਚ ਪਹੁੰਚ ਗਏ ਹਾਂ। ਆਪਾਂ ਮਾਸੀ ਜੀ ਉਹਨਾਂ ਵਾਸਤੇ ਫਰੂਟ ਲੈ ਲਈਏ। ਲਓ ਜੀ, ਦੇਖਦੇ ਹਾਂ ਕੀ ਲਿਆਉਂਦੇ ਨੇਗੇ, ਅੰਬ ਲਿਆਉਂਦੇ ਨੇ ਜਾਂ ਬਨਾਨਾ ਲਿਆਉਂਦੇ ਨੇ। ਇੱਧਰ ਦੇਖੋ, ਤੁਹਾਨੂੰ ਦਿਖਾਉਣਾ ਕਿੰਨੀ ਟ੍ਰੈਫਿਕ ਜਾਮ ਹੋ ਗਈ। ਮੌਸਮ ਬਹੁਤ ਵਧੀਆ ਹੋ ਰਿਹਾ, ਮੀਂਹ ਦੀ ਸੰਭਾਵਨਾ ਹੋ ਰਹੀ ਹੈ। ਸਵੇਰ ਵੀ ਮੀਂਹ ਪੈ ਗਿਆ ਸੀ ਆਪਣੇ ਹੀ, ਹੁਣ ਵੀ ਮੀਂਹ ਵਾਲਾ ਮੌਸਮ ਹੋਇਆ ਪਿਆ। ਦੇਖੋ, ਆ ਵੀ ਸਕਦਾਗਾ, ਗਰਮੈਸ਼ ਬਹੁਤ ਹੋਈ ਪਈ ਆ। ਲਓ ਜੀ, ਕੇਲੇ ਆਪਾਂ ਨੇ ਲੈ ਲਏ। ਲੈ ਆਂਦੇ।
ਬਣੀ ਕੁਛ।
ਉਹ ਬਣ ਗਏ। ਉਧਰ ਤਾਂ ਹੀ ਲਾਇਆ ਮਾਸੀ ਜੇ ਫਰਸ਼।
ਲੱਗ ਰਿਹਾ, ਲੱਗ ਰਿਹਾ ਉਧਰ ਤਾਂ ਫਰਸ਼ ਲੱਗ ਰਿਹਾ, ਉਧਰ ਫਰਸ਼।
ਇਧਰ ਐ ਪੌੜੀ ਚੜਾਤੀ ਨਾ।
ਹਾਂ, ਫਰਸ਼ ਤਾਂ ਲੱਗਿਆ ਹੋਇਆ।
ਅੱਛਾ, ਇੱਧਰ ਕੱਚਾ ਫਰਸ਼ ਦੂਜਾ ਲਾਤਾ।
ਹੂੰ ਹੂੰ ਨਹੀਂ ਕਰਦੇ ਨਹੀਂ।
ਲੈ। ਇਹ ਕਿਵੇਂ ਵੀ ਮਾਸੀ, ਗਲਦੇ ਨਹੀਂ ਹੈਗੇ?
ਕਰਦੇ ਨਹੀਂ ਇਹਦੇ ਵਿੱਚ ਕਹਿੰਦੇ।
ਲੈ ਦੇਖੋ, ਲੈ ਕਿਵੇਂ ਹਾਰ ਬਣਾ ਕੇ ਪਾ ਇਹ ਤਾਂ ਕਰ ਰੱਖਿਆਗਾ।
ਹੋਰ।
ਫਿਰ ਐਵੇਂ ਲਾਹੋਗੇ ਕਿਵੇਂ ਤਾਂ ਤੋਂ?
ਪੱਕੀ ਲਾਉਂਦੀ ਰਹਿੰਦੀ ਜਿਵੇਂ ਚੰਗੇ ਉੱਤੇ ਉੱਥੇ ਟੰਗੀ ਹੋਈ ਤੇ ਪਹਿਲਾਂ ਤਾਂ।
ਅੱਛਾ।
ਹੁਣ ਲੈਂਦੀ ਹੋਣੀ।
ਲਓ ਜੀ, ਦੇਖੋ ਮੇਰੀ ਮਾਸੀ ਦੇ ਘਰ ਦਾ ਬਾਹਰਲਾ ਵਿਊ। ਗੇਟ ਹਵੇਲੀ ਟਾਈਪ ਤੇ ਦਰਵਾਜ਼ਾ ਬਣਾਇਆ, ਗੇਟ ਲਾ ਕੇ। ਗੇਟ ਜਿਵੇਂ ਨਾ ਮਾਸੀ ਸਿੱਧੂ ਮੂਸੇ ਵਾਲੇ ਵਰਗਾ ਬਣ ਗਿਆ ਨਾ, ਇਹ ਉਹੀ ਟਾਈਪ ਤੇ ਬਣਾਇਆ ਇਹ।
ਹੂੰ।
ਆ ਖੜੀ ਹੈ ਮੇਰੀ ਮਾਸੀ, ਮਾਸੀ ਸੱਸ। ਵੱਡੀ ਮਾਸੀ ਕਹਿੰਦੀ ਆ, ਛੋਟੀ ਮਾਸੀ ਆ। ਵੱਡੀ ਮਾਸੀ ਦੇ ਘਰੇ ਕੋਠੀ 'ਚ ਬਿਮਾਰ ਹੋਈ ਸੀ ਕਹਿੰਦੀ।
ਹਾਂ, ਅੱਜ ਨਾ ਮੈਨੂੰ ਨਹੀਂ ਪਤਾ ਹੈਗਾ।
ਹੂੰ, ਸੋਨੀ ਦਵਾਈ ਦਵਾਉਣ ਕਹਿੰਦੀ ਇਹਦੇ ਲਈ ਵੀ ਕੰਡਮ ਜੀ ਉਹਦੀ ਸੀਗੀ।
ਅੱਛਾ, ਗਏ ਹੋਣਗੇ, ਮੈਨੂੰ ਤਾਂ ਪਤਾ ਨਹੀਂ।
ਅਸੀਂ ਕਿਹੜਾ ਤੁਹਾਡੇ ਕੋਲੇ ਆਏ ਨਾ ਤੁਸੀਂ ਨਹੀਂ। ਸਾਡੀ ਮਾਸੀ ਨੂੰ ਵਾਲੇ ਕੰਮ ਨੇ, ਦੇਖ ਲਓ। ਇਹ ਮਾਸਟਰ ਨਹੀਂ ਹੈ ਨਾ, ਫਿਰ ਇਹਨੂੰ ਛੁੱਟੀ ਘੱਟ ਮਿਲਦੀ ਆ।
ਕੋਈ ਨਾ, ਅਸੀਂ ਵੀ ਆ ਜਾਂਗੇ।
ਹੁਣ ਤੂੰ ਮਾਸੀ ਆ ਜਾਏਗਾ, ਰਾਤ ਲਾਈ, ਤੈਨੂੰ ਆਈ ਹੁੰਦਾ ਨਹੀਂ ਕभी। ਸਾਨੂੰ ਤਾਂ ਐਂ ਵੀ ਸੀ ਅੱਜ ਮੈਂ ਟਾਈਮ ਜੇਤੀ ਮੈਂ ਚੱਲ ਅੱਜ ਮਾਸੀ ਉਹਨਾਂ ਨੂੰ ਮਿਲ ਕੇ ਆਉਂਦੇ ਹਾਂ, ਚੱਲ ਨਾਲੇ ਜਾ ਕੇ
ਚੱਲ ਵਧੀਆ ਰਹੇ ਮਿਲ ਕੇ ਆ ਕੇ।
ਤੇ ਆ ਨਾਲੇ ਠੰਡ ਜੀ ਤੂੰ ਗਰਮੀ ਬਾਹਲੀ ਸੀ ਪਹਿਲਾਂ ਤਾਂ, ਨਿਕਲਣ ਨੂੰ ਕਿਤੇ ਜੀ ਨਾ ਕਰੇ ਭਾਈ, ਬਾਹਲੀ ਜ਼ਿਆਦਾ ਆਏ ਸੀਗਾ।
ਹੋਰ ਪਹਿਲਾਂ ਮੀਂਹ ਨਹੀਂ ਪਿਆ ਫਿਰ।
ਮੀਂਹ ਹੋਰ ਅੱਜ ਸਾਰਾ ਜੇਠ ਦਾ ਮਹੀਨਾ ਮੀਂਹ ਨਹੀਂ ਪਿਆ, ਆ ਹਾੜ ਚ ਆ ਕੇ ਹੁਣ ਪਏ ਨੇਗੇ।
ਹਾਂ।
ਦੂਜੀ ਮਸਤ ਵਿਚਾਰੀ ਲੱਗ ਰਹੀ ਹੈ ਜੀ ਅੱਖ ਪਾਉਣ। ਢਾਈ ਵੱਜ ਗਏ, ਦਸ ਪੰਤਾਲੀ ਹੋ ਗਏ। ਸਬਸਕ੍ਰਾਈਬ ਕਰ ਦਿਓ ਸਾਰੇ, ਸ਼ੇਅਰ ਕਰ ਦਿਓ ਅੱਗੇ। ਚੰਗਾ ਮਾਸੀ ਤੂੰ ਵੀ ਹੁਣ ਪਾਣੀ ਉਹ ਕਰਦੀ ਆ।
ਠੀਕ ਹੈ।
ਆ ਜਾ, ਨਹੀਂ ਚੋਲਾ ਰੱਖਿਆਗਾ
ਬੰਦ ਕਰ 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 ਤੂੰ ਨਹੀਂ ਬੈਠਾ ਤੇ ਵਗ ਜਾਂਦਾ।
ਆਈ ਆਪਾਂ ਉਹ ਕਰੀਏ। ਉਰੇ ਆ, ਪਿੱਛੇ ਲੈ ਕੇ ਚੱਲਾਂ ਤੈਨੂੰ ਮੈਂ। ਉੱਥੇ ਕੀ ਸੋਚਦੇ ਤੂੰ ਨਹੀਂ, ਅੰਮ੍ਰਿਤਸਰ ਚੱਲਾਂਗੇ ਆਪਾਂ।
ਹਾਂ ਹਾਂ, ਚਲੋ।
ਚੱਲਾਂਗੇ ਮਾਸੀ ਤੂੰ ਸਾਡੇ ਨਾਲ। ਹਾਂ ਹੈ ਹਾਂ, ਕੁਛ ਵੀ ਕੰਮ ਕਰਦੇ ਨੇ ਬੜੇ ਮਾਸੀ ਨਾਲ, ਕੁਛ ਵੀ ਕਰਦੇ ਨੇ, ਕੋਈ ਕੰਮ ਕਰਨਾ ਗਾ ਕਿਤੇ ਸਿਲਾਈ ਉਹ ਕਰਦੀ ਹੈ, ਕੋਈ ਕੁਛ ਹੋਰ ਕੰਮ ਕਰਦੀ ਹੈ।
ਚਲੋ ਜੀ, ਸਿੱਖਿਆ ਜਾਂਦਾ ਵੀਡੀਓ 'ਚ ਨਾ।
ਹਾਂ, ਕੋਈ ਵੀ ਕੰਮ ਕਰਨਾ ਗਾ, ਕੁਛ ਦਾਲ ਸਬਜ਼ੀ ਬਣਾਉਣਾ, ਕੁਛ ਵੀ ਕਰਨਾ ਹੈਗਾ, ਸਾਰੇ ਘਰ ਬਣਾ ਦਿੰਦੇ ਇਹ।
ਫਿਰ ਤੁਹਾਡੀ ਉਹ ਲੈਣਾ ਕੌਣ ਹੈ ਜੀ?
ਹਾਂ, ਸਾਰੇ ਕੈਮਰਾਮੈਨ। ਤੂੰ ਚੱਲ ਮਾਸੀ ਜੀ, ਤੂੰ ਲਾਇਆ ਰਾਤ ਸਾਡੇ ਕੋਲੇ। ਲੈ ਤਾਂ ਹੌਲੀ ਹੌਲੀ ਫੇਰ ਆਊਗੀ। ਆ ਜਾ ਨੀ ਤੂੰ।
ਮੈਂ
ਇਹ ਸਾਡੀ ਮਾਸੀ ਵੱਡੀ ਆਹ ਸਾਡੀ ਮਾਸੀ ਦੀ ਨੂੰਹ, ਇੱਕ ਸਾਡੀ ਮਾਸੀ ਦੀ ਨੂੰਹ ਆ, ਇੱਕ ਸਾਡੀ ਛੋਟੀ ਮਾਸੀ ਆ। ਛੋਟੀ ਮਾਸੀ ਨੂੰ ਸਿਖਾ ਦੋ। ਆ ਜਾ ਮੇਰੇ ਕੋਲ, ਆ ਜਾ, ਆ ਜਾ। ਆ ਸਾਡਾ ਗੁੱਡੀਆ ਛੋਟਾ ਜਿਹਾ ਬੇਬੀ, ਆ ਜਾ। ਉਹ ਦੇਖੀ, ਉਹ ਤਾਊ ਕਿੱਥੇ ਨੇ? ਉਹ ਸੀ, ਉਹ ਦੇਖੀ ਤਾਊ ਕਿੱਧਰ ਨੇ? ਆ ਦੀਦੀ ਕਿੱਥੇ ਆ? ਲਓ ਜੀ, ਆਪਾਂ ਮਾਸੀ ਕੋਲੋਂ ਤੁਰ ਪਿਆ। ਟਾਈਮ ਹੈ ਪੌਣੇ ਪੰਜ ਹੋ ਗਏ। ਆਪਾਂ ਲਾਏ ਤਿੰਨ ਚਾਰ ਘੰਟੇ ਲਾਏ। ਸ਼ਾਮ ਨੂੰ ਕੰਮਾਂ ਟਾਈਮ ਆਪਾਂ ਪਹੁੰਚ ਜਾਂਗੇ ਘਰੇ।
ਲਓ ਜੀ, ਆਪਾਂ ਬਾਜ਼ਾਰ 'ਚ ਪਹੁੰਚ ਗਏ। ਆਪਾਂ ਬੇਟੇ ਵਾਸਤੇ ਕੁਝ ਫਰੂਟ ਲੈ ਲਈਏ ਕਿ ਸਵੇਰ ਦੇ ਆਏ ਵੇ ਆਪਾਂ ਘਰੋਂ ਗਿਆਰਾਂ ਵਜੇ ਦੇ। ਚਲੋ ਜੀ, ਦੇਖਦੇ ਹਾਂ ਕੀ ਲਿਆਉਂਦੇ ਨੇਗੇ। ਲਓ ਜੀ, ਕੇਲੇ ਲੈ ਲਏ ਉਹਨਾਂ ਨੇ। ਬਸ ਆਪਣਾ ਦਸ ਕੁ ਮੈਂ ਪੰਦਰਾਂ ਕੁ ਮਿੰਟਾਂ ਦਾ ਰਸਤਾ ਜੀ ਤੋਂ ਅੱਗੇ ਆਪਾਂ ਘਰੇ ਪਹੁੰਚ ਜਾਂਗੇ। ਆਪਾਂ ਕਰੀਏ ਮੱਝਾਂ ਸਾਂਭੀਏ ਜਾ ਕੇ ਹੁਣ। ਲਓ ਜੀ, ਫਰੂਟ ਲੈ ਲਿਆ ਆਪਾਂ ਨੇ। ਚਲੋ ਲਓ ਜੀ, ਆਪਾਂ ਘਰੇ ਪਹੁੰਚ ਗਏ ਹਾਂ। ਆ ਗਏ ਆਪਾਂ ਘਰੇ ਤੇ ਹੋ ਗਏ ਪੰਜ ਚਾਰ ਮਿੰਟ ਆਪਾਂ ਨੂੰ ਆਏ ਨੂੰ। ਚਲੋ ਜੀ, ਆਪਾਂ ਕਰਦੇ ਕੰਮ ਧੰਦੇ, ਆਪਾਂ ਦੇਖਦੇ ਹਾਂ ਕੋਈ ਦਾਲ ਸਬਜ਼ੀ ਦਾ। ਬਹੁਤ ਹਾਸੀ ਮਜ਼ਾਕ ਕੀਤਾ ਉੱਥੇ। ਚਲੋ ਜੀ, ਆਪਾਂ ਸਾਰਾ ਦਿਨ ਵਧੀਆ ਬਤੀਤ ਕਰਕੇ ਆਂਦਾ ਮਾਸੀ ਜੀ ਉਹਨਾਂ ਨਾਲ, ਉਹਨਾਂ ਦੇ ਗੱਲਾਂ ਬਾਤਾਂ ਸੁਣੀਆਂ, ਨਾਲੇ ਆਪਾਂ ਸੁਣਾਈਆਂ। ਕਾਫੀ ਟਾਈਮ ਹੋ ਗਿਆ ਸੀ ਆਪਾਂ ਨੂੰ ਗਿਆ ਨੂੰ ਉਹਨਾਂ ਕੋਲੇ, ਕਈ ਮਹੀਨੇ ਹੋ ਗਏ ਸੀਗੇ। ਚਲੋ ਜੀ, ਆਪਾਂ ਸਾਰਿਆਂ ਨੂੰ ਮਿਲ ਆਏ। ਆਪਾਂ ਝੋਨਾ ਲਾਉਣ ਨਹੀਂ ਲੱਗੇ ਸੀ ਜੀ, ਮੈਂ ਫਿਰ ਝੋਨਾ ਲਾਉਣ ਲੱਗ ਜਾਂਗੇ, ਫਿਰ ਆਪਾਂ ਤੋਂ ਫਿਰ ਨਹੀਂ ਜਾਇਆ ਜਾਣਾ। ਚਲੋ ਜੀ, ਹੁਣ ਆਪਾਂ ਨਾਲੇ ਮੱਝਾਂ ਮੁੱਝਾਂ ਦੇਖੀਏ, ਪਾਣੀ ਪੂਣੀ ਪਿਲਾਈਏ, ਨਾਲੇ ਆਪਾਂ ਦਾਲ ਸਬਜ਼ੀ ਦੇ ਦੇਖੀਏ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ। ਮਿਲਦੇ ਹਾਂ ਨੈਕਸਟ ਬਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।